ਪਾਂਚ ਤੱਤ ਕੋ ਤਨ ਰਚਿਓ ਜਾਣੋ ਚਤੁਰ ਸੁਜਾਨ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ। ਪੰਜਾਂ ਤੱਤਾਂ ਦਾ ਬਣਿਆ ਹੋਇਆ ਸਰੀਰ, ਇਸ ਤਰ੍ਹਾਂ ਦੀ ਕਮਾਲ ਦੀ ਮਸ਼ੀਨਰੀ, ਇੱਕ ਕਮਾਲ ਦੀ ਮਸ਼ੀਨ ਉਸ ਪ੍ਰਮਾਤਮਾ ਨੇ ਬਣਾਈ ਹੈ। ਇਸ ਸਰੀਰ ਦਾ ਵੀ ਅੱਜ ਤੱਕ ਅੰਤ ਨਹੀਂ ਪਾਇਆ ਜਾ ਸਕਿਆ। ਕਿੰਨੇ ਹੀ ਤਰ੍ਹਾਂ ਦੇ ਇਮੋਸ਼ਨ ਸਾਡੇ ਸਰੀਰ ਵਿੱਚ ਨੇ। ਵਿਕਾਰ ਵੀ ਇਸੇ ਸਰੀਰ 'ਚ ਹੀ ਪਾ ਦਿੱਤੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਪਾਤਸ਼ਾਹ ਕਹਿੰਦੇ ਨੇ ਬਾਣੀ 'ਚ ਕਿ ਪੰਜ ਵਿਕਾਰ ਜਿਹੜੇ ਨੇ ਉਹ ਵੀ ਸਰੀਰ ਵਿੱਚ ਹੀ ਨੇ। ਵੇਖੋ, ਵਿਕਾਰ ਵੀ ਸਰੀਰ 'ਚ ਹੀ ਪਾ ਦਿੱਤੇ। ਅਨੇਕਾਂ ਤਰ੍ਹਾਂ ਦੀ ਕਲਾ ਜਿਹੜੀ ਬੰਦਾ ਸਿੱਖਦਾ, ਉਹ ਵੀ ਸਰੀਰ 'ਚੋਂ ਹੀ ਪੈਦਾ ਹੁੰਦੀ ਹੈ। ਮੰਨ ਲਓ ਕੋਈ ਬੰਦਾ ਡਾਕਟਰ ਬਣਦਾ ਹੈ ਜਾਂ ਕੋਈ ਬੰਦਾ ਇੰਜੀਨੀਅਰ ਬਣ ਜਾਂਦਾ ਹੈ, ਕੋਈ ਚੰਗਾ ਮਿਸਤਰੀ ਬਣ ਜਾਂਦਾ ਹੈ ਕਿਸੇ ਚੀਜ਼ ਦਾ, ਕੋਈ ਵਿਦਵਾਨ ਬਣ ਜਾਂਦਾ ਹੈ, ਕਵੀ ਬਣ ਜਾਂਦਾ ਹੈ, ਲੇਖਕ ਬਣ ਜਾਂਦਾ ਹੈ, ਕੁਛ ਵੀ ਬਣ ਜਾਂਦਾ ਹੈ, ਉਹ ਜਿਹੜੀ